ਭੁੱਲਣ ਦੀ ਬਹੁਤ ਵੱਡੀ ਬਿਮਾਰੀ ਹੈ ਅੱਜ। ਹਰ ਬੰਦਾ ਕਹਿੰਦਾ ਵੀ ਮੈਂ ਫਲਾਨੀ ਚੀਜ਼ ਰੱਖੀ, 2 ਮਿੰਟ ਬਾਅਦ ਭੁੱਲ ਗਿਆ, ਮੈਨੂੰ ਖੁਦ ਨੂੰ ਹੈ। ਉਹਦਾ ਕੀ ਹੱਲ ਹੈ?
ਦੇਖੋ ਜੀ, ਜਦੋਂ ਸਾਡੀ ਮੈਂਟਲ ਹੈਲਥ ਠੀਕ ਨਹੀਂ ਹੋਊਗੀ, ਹੁਣ ਤੁਸੀਂ ਤੇ ਮੈਂ ਇੱਥੇ ਬੈਠੇ ਹਾਂ, ਆਪਾਂ ਇੱਕ ਇੰਟਰਵਿਊ ਕਰ ਰਹੇ ਹਾਂ, ਰਾਈਟ? ਇਹਦੇ ਵਿੱਚ ਬੈਠੇ ਬੈਠੇ ਮੇਰਾ ਦਿਮਾਗ ਕਿਸੇ ਹੋਰ ਗੱਲਾਂ 'ਚ ਜਾ ਰਿਹਾ ਤੇ ਤੁਸੀਂ ਮੈਨੂੰ ਕੀ ਕਹਿ ਰਹੇ, ਮੈਨੂੰ ਤੁਹਾਡੀ ਗੱਲ ਦੇ ਵਿੱਚ ਧਿਆਨ ਹੀ ਨਹੀਂ ਹੋਊਗਾ ਤੇ ਮੈਨੂੰ ਉਹ ਚੀਜ਼ਾਂ ਭੁੱਲ ਜਾਣਗੀਆਂ। ਜਾਂ ਮੇਰੇ ਉੱਤੇ ਬਹੁਤ ਜ਼ਿਆਦਾ ਟੈਨਸ਼ਨ ਆ ਅੱਜ, ਕੋਈ ਪਰਿਵਾਰਕ ਲਾ ਲਓ ਜਾਂ ਕੁਝ ਵੀ ਲਾ ਲਓ, ਤਾਂ ਮੈਨੂੰ ਤੇ ਉਹ ਜ਼ਿਆਦਾ ਮੇਰੇ ਦਿਮਾਗ ਤੇ ਹੈਵੀ ਤੇ ਉਹ ਗੱਲਾਂ ਜ਼ਿਆਦਾ ਹੋ ਗਈਆਂ ਨੇ। ਤਾਂ ਜਿਹੜੀ ਚੀਜ਼ ਮੈਂ ਇੱਥੇ ਰੱਖ ਕੇ ਚਲੇ ਗਿਆ ਜਾਂ ਮੇਰਾ ਫੋਨ ਇੱਥੇ ਰੱਖ ਕੇ ਆਪਾਂ ਨਿਕਲ ਗਏ, ਤਾਂ ਮੈਨੂੰ ਤਾਂ ਯਾਦ ਹੀ ਨਹੀਂ ਮੈਂ ਕਿੱਥੇ ਰੱਖਿਆ, ਕਿਉਂਕਿ ਮੇਰਾ ਬ੍ਰੇਨ ਕਿੱਥੇ ਕੰਮ ਕਰ ਰਿਹਾ। ਬ੍ਰੇਨ ਨੂੰ ਪ੍ਰੈਜ਼ੈਂਟ 'ਚ ਲੈ ਕੇ ਆਉਣਾ। ਇਹਦੇ ਲਈ ਵੀ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸੂੰਗਾ। ਉਹਨੂੰ ਗਰਾਊਂਡ ਤਕਨੀਕ ਬੋਲੀ ਜਾਂਦੀ ਹੈ CBT ਦੇ ਵਿੱਚ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਦੋਂ ਸਾਡਾ ਮਾਈਂਡ ਬਹੁਤ ਪਾਸਟ 'ਚ ਚਲਾ ਜਾਂਦਾ, ਬਹੁਤ ਫਿਊਚਰ 'ਚ ਜਾਂਦਾ, ਸੋਚਦਾ ਰਹਿੰਦਾ, ਪੈਨਿਕ ਹੋ ਜਾਂਦੇ, ਪਜ਼ਲ ਹੋ ਜਾਂਦੇ, ਸਮਝ ਨਹੀਂ ਆਉਂਦੀ ਹੁਣ ਕੀ ਕਰੀਏ, ਬੈਠੇ ਆ ਤੇ ਅਸੀਂ ਚੁਟਕੀ ਮਾਰ ਕੇ ਅਸੀਂ ਬੋਲਣਾ 5 4 3 2 1।
ਠੀਕ ਹੈ।
ਉਸ ਤੋਂ ਬਾਅਦ ਪੁੱਠੀ ਗਿਣਤੀ ਦੇ ਵਿੱਚ ਪੰਜ ਚੀਜ਼ਾਂ ਅਸੀਂ ਆਪਣੇ ਆਲੇ ਦੁਆਲੇ ਦੇਖਾਂਗੇ ਕਿਹੜੀਆਂ ਪਈਆਂ ਨੇ। ਜਿਵੇਂ ਆਪਾਂ ਕੁਝ ਵੀ ਕਹਿ ਸਕਦੇ ਹਾਂ ਕਿ ਗੇਟ ਆ, ਫੁੱਲ ਨੇ, ਕੁਰਸੀ ਆ, ਮੇਜ਼ ਆ, ਮਤਲਬ ਪੰਜ ਚੀਜ਼ਾਂ ਅਸੀਂ ਕੋਈ ਵੀ ਕਾਊਂਟ ਕਰਤੀਆਂ। ਉਸ ਤੋਂ ਬਾਅਦ ਉਹਨਾਂ ਚਾਰ ਚੀਜ਼ਾਂ ਨੂੰ ਐਕਸਪਲੇਨ ਕਰਨਾ। ਐਕਸਪਲੇਨ ਕੀਤਾ ਜਾਊਗਾ ਕਿ ਫੁੱਲ ਆ ਜਿਹੜੇ ਉਹ ਮਤਲਬ ਸਾਨੂੰ ਕਿੰਨਾ ਇੱਕ ਸੁੰਦਰਤਾ ਤਾਂ ਦਿੰਦੇ ਹੀ ਦਿੰਦੇ, ਇਹਦੇ ਨਾਲ ਹੋਰ ਇਹਦੇ ਆਕਸੀਜਨਸ ਦਿੰਦੇ ਨੇ, ਮਤਲਬ ਹੋਰ ਸਾਡਾ ਬਿਊਟੀ ਵਧਾਉਂਦੇ ਨੇ, ਗ੍ਰੀਨਰੀ ਵਧਾਉਂਦੇ ਨੇ, ਵਾਤਾਵਰਨ ਨੂੰ ਵਧੀਆ ਰੱਖਣ 'ਚ ਫਾਇਦਾ ਦਿੰਦੇ ਨੇ, ਮਤਲਬ ਕਈ ਬਿਮਾਰੀਆਂ ਨੂੰ ਦੂਰ ਕਰਨ 'ਚ ਵੀ ਇਹ ਹੈਲਪ ਕਰਦੇ ਨੇ। ਇਹ ਚੀਜ਼ ਹੋ ਗਈ। ਦੂਸਰੀ ਚੀਜ਼ ਆਪਾਂ ਕੁਰਸੀ ਦੀ ਕੀਤੀ, ਕੁਰਸੀ ਕਾਹਦੇ ਲਈ ਯੂਜ਼ ਕੀਤੀ ਜਾਂਦੀ, ਅਸੀਂ ਬੈਠਣ ਲਈ। ਇਸ ਤਰ੍ਹਾਂ ਅਸੀਂ ਚਾਰਾਂ ਚੀਜ਼ਾਂ ਨੂੰ ਐਕਸਪਲੇਨ ਕਰਤਾ। ਉਸ ਤੋਂ ਬਾਅਦ ਅਸੀਂ ਤਿੰਨ ਆਵਾਜ਼ਾਂ ਸੁਣਾਂਗੇ, ਹੁਣ ਕਿਹੜੀਆਂ ਆ ਰਹੀਆਂ ਨੇ। ਹੁਣ ਤਿੰਨ ਆਵਾਜ਼ਾਂ ਦੀ ਮੈਂ ਗੱਲ ਕਰਾਂ ਤੇ ਮੈਨੂੰ ਜਿਹੜੀਆਂ ਤਿੰਨ ਆਵਾਜ਼ਾਂ ਉਹ ਸੁਣਾਈ ਕੋਈ ਵੀ ਇਸ ਸਮੇਂ ਦਿੱਤੀਆਂ ਜਾ ਰਹੀਆਂ ਨੇ, ਕੁਛ ਵੀ ਹੋ ਗਈ, ਉਸ ਤੋਂ ਬਾਅਦ ਦੋ ਜਿਹੜੀਆਂ ਅਸੀਂ ਸਮੈਲ ਲਵਾਂਗੇ ਕਿ ਇਸ ਸਮੇਂ ਸਮੈਲ ਕਿਹੜੀਆਂ ਆ ਰਹੀਆਂ।
ਡੌਗੀ ਦੀ ਹੋ ਗਈ ਜਾਂ ਪੰਛੀਆਂ ਦੀ ਹੋ ਗਈ ਜਾਂ ਕੋਈ ਗੱਡੀ ਲੰਘ ਰਹੀ ਹੈ।
ਆਪਾਂ ਬਾਹਰ ਬੈਠੇ ਹੋਏ ਆ ਗਾਰਡਨ ਦੇ ਵਿੱਚ, ਸਾਨੂੰ ਇੱਕ ਵੱਖਰੀ ਇਹਦੀ ਸੁਗੰਧ ਚੜ੍ਹ ਰਹੀ ਆ, ਠੀਕ ਹੈ। ਦੂਸਰੀ ਅਸੀਂ ਹੋ ਸਕਦਾ ਅਸੀਂ ਪਰਫਿਊਮ ਪਾਇਆ ਹੋਵੇ ਜਾਂ ਆਪਣੀ ਬਾਡੀ ਦੀ ਕੋਈ ਸਮੈਲ ਵੀ ਹੋ ਸਕਦੀ ਆ। ਉਸ ਤੋਂ ਬਾਅਦ ਅਸੀਂ ਫੇਵਰੇਟ ਡਿਸ਼ ਨੂੰ ਯਾਦ ਕਰਾਂਗੇ ਜੀ, ਜਿਹਦੇ ਵਿੱਚ ਫੇਵਰੇਟ ਡਿਸ਼ ਦੇ ਵਿੱਚ ਅਸੀਂ ਉਹਨੂੰ ਯਾਦ ਕਰਕੇ ਜਿਹਦੇ ਨਾਲ ਸਾਡੇ ਮੂੰਹ 'ਚ ਪਾਣੀ ਆ ਜਾਵੇ, ਕਿਉਂਕਿ ਹਰ ਇੱਕ ਮਨੁੱਖ ਨੂੰ ਕੋਈ ਫੇਵਰੇਟ ਡਿਸ਼ ਹੁੰਦੀ ਆ ਜਿਸ 'ਚ ਉਹਨੂੰ ਮਜ਼ਾ ਆਉਂਦਾ ਵੀ ਅੱਜ ਆਹ ਚੀਜ਼ ਮਿਲਣੀ ਚਾਹੀਦੀ ਆ। ਉਹ ਅਸੀਂ ਕਰਕੇ ਉਸ ਤੋਂ ਬਾਅਦ ਅੱਖਾਂ ਮੀਟ ਕੇ ਅਸੀਂ ਉਹਦਾ ਸਵਾਦ ਲਵਾਂਗੇ। ਇਹ ਚੀਜ਼ ਹੋ ਗਈ। ਅਸੀਂ 5 ਤੋਂ ਸ਼ੁਰੂ ਕੀਤੀ ਸੀ, 5 4 3 2 1 ਬੋਲ ਕੇ 5 ਚੀਜ਼ਾਂ ਦੇਖੀਆਂ, ਚਾਰਾਂ ਨੂੰ ਐਕਸਪਲੇਨ ਕੀਤਾ, ਤਿੰਨਾਂ ਨੂੰ ਅਸੀਂ ਆਵਾਜ਼ਾਂ ਸੁਣੀਆਂ, ਦੋ ਦੀ ਸਮੈਲ ਲਈ, ਇੱਕ ਨੂੰ ਅਸੀਂ ਫੇਵਰੇਟ ਡਿਸ਼ ਸਵਾਦਿਸ਼ਟ ਮਹਿਸੂਸ ਕੀਤਾ ਤੇ ਉਸ ਤੋਂ ਬਾਅਦ ਅਸੀਂ ਉਹਦਾ ਆਨੰਦ ਲਿਆ। ਠੀਕ ਹੈ ਜੀ। ਹੁਣ ਇਹ ਜਿੰਨਾ ਚਿਰ ਅਸੀਂ ਭਾਜੀ ਇਹ ਸਾਰੀ ਚੀਜ਼ ਕੀਤੀ ਆ, ਤੁਹਾਡਾ ਦਿਮਾਗ ਕਿਸੇ ਹੋਰ ਚੀਜ਼ 'ਚ ਗਿਆ?
ਨਹੀਂ ਗਿਆ।
ਤੁਸੀਂ ਸਿਰਫ ਇਹਨਾਂ ਚੀਜ਼ਾਂ 'ਚ ਪੈ ਗਏ ਕਿ 5 4 3 2 1, ਪਹਿਲਾਂ ਤੁਸੀਂ ਪੰਜਾਂ ਚੀਜ਼ਾਂ ਨੂੰ ਦੇਖਿਆ, ਫਿਰ ਉਹਨੂੰ ਐਕਸਪਲੇਨ ਕਰਨ ਪੈ ਗਏ, ਫਿਰ ਆਵਾਜ਼ਾਂ ਸੁਣ, ਇਹ ਤੁਸੀਂ ਪ੍ਰੈਜ਼ੈਂਟ 'ਚ ਲੈਣ ਦਾ ਮਾਈਂਡ।
ਉਦੋਂ ਐਂਜ਼ਾਈਟੀ 'ਚ ਵੀ ਇਹ ਚੀਜ਼ ਬਹੁਤ ਕੰਮ ਕਰਦੀ ਆ। ਜਦੋਂ ਅਸੀਂ ਆਪਣਾ ਧਿਆਨ ਇੱਧਰ ਉੱਧਰ ਲੈ ਕੇ ਜਾਣਾ ਹੁੰਦਾ, ਪਰ ਉਦੋਂ ਜਾਂਦਾ ਨਹੀਂ, ਕਿਉਂਕਿ ਸਾਨੂੰ ਇਹ ਹੁੰਦਾ ਕਿ ਸਾਡੀ ਧੜਕਣ ਬਹੁਤ ਤੇਜ਼ ਹੋ ਗਈ, ਸਾਨੂੰ ਕੁਝ ਹੋਣ ਲੱਗਾ। ਸਾਰਾ ਧਿਆਨ ਕਿੱਥੇ ਲੱਗਾ? ਬਾਡੀ ਦੇ ਉੱਤੇ। ਆਪਾਂ ਬਾਡੀ ਤੋਂ ਕਿਵੇਂ ਹਟਾ ਕੇ ਪ੍ਰੈਜ਼ੈਂਟ 'ਚ ਲਿਆ ਸਕਦੇ ਹਾਂ? ਆਲੇ ਦੁਆਲੇ ਦੇਖਾਂਗੇ ਅਸੀਂ ਹੈ ਕਿੱਥੇ ਬੈਠੇ। ਜਦੋਂ ਤੁਸੀਂ ਇਹਨਾਂ ਚੀਜ਼ਾਂ ਤੇ ਧਿਆਨ ਦਿਓਗੇ ਤਾਂ ਵੀਰ ਜੀ, ਇਹ ਬਾਰ-ਬਾਰ ਤਕਨੀਕ ਕਰੋਗੇ ਨਾ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ, ਤਾਂ ਤੁਹਾਡਾ ਮਾਈਂਡ ਪਾਸਟ ਚੋਂ ਨਿਕਲ ਕੇ, ਫਿਊਚਰ ਚੋਂ ਨਿਕਲ ਕੇ ਪ੍ਰੈਜ਼ੈਂਟ 'ਚ ਰਹਿਣਾ ਸਿੱਖੂਗਾ। ਜਦੋਂ ਪ੍ਰੈਜ਼ੈਂਟ 'ਚ ਆ ਗਏ, ਫਿਰ ਤੁਹਾਨੂੰ ਭੁੱਲਣ ਦੀ ਬਿਮਾਰੀ ਜਿਹੜੀ ਆ ਉਹ ਘੱਟ ਹੋ ਜਾਣੀ ਆ।
ਠੀਕ।
ਅੱਜ ਲੋਕ 50-50 ਹਜ਼ਾਰ ਮਹੀਨੇ ਦਾ ਕਮਾਉਂਦੇ ਆ, ਖੁਸ਼ ਨਹੀਂ ਹੈਗੇ। ਲੱਖ ਲੱਖ ਕਮਾਉਂਦੇ, ਉਹ ਵੀ ਖੁਸ਼ ਨਹੀਂ ਹੈਗੇ। 3-3 ਲੱਖ ਵਾਲੇ ਵੀ ਖੁਸ਼ ਨਹੀਂ, ਉਹ ਚਾਹੁੰਦੇ 5-5 ਲੱਖ ਤੇ ਪਹੁੰਚੇ। ਮਤਲਬ ਹਰ ਬੰਦਾ ਉੱਪਰ ਤੋਂ ਉੱਪਰ ਸੋਚਦਾ ਜਾ ਰਿਹਾ। ਤੇ ਫਿਰ ਕਈ ਵਾਰੀ ਜਿਹੜਾ ਯੂਨੀਵਰਸ ਆ ਨਾ, ਉਹ ਕਹਿੰਦਾ ਕਿ ਜੋ ਇਹਨੂੰ ਦੇ ਰਿਹਾ ਉਹਦੇ 'ਚ ਤਾਂ ਖੁਸ਼ ਹੀ ਨਹੀਂ ਹੈਗਾ। ਪਹਿਲਾਂ ਤੁਸੀਂ ਉਹਦਾ ਸਵਾਦ ਤਾਂ ਲਵੋ। ਜੇ ਅੱਜ 50,000 ਵਾਲੀ ਜੌਬ ਦੇ ਵਿੱਚ ਮਜ਼ਾ ਆ ਰਿਹਾ ਤੇ ਤੁਸੀਂ ਉਹਦਾ ਇੰਜੋਏ ਤਾਂ ਕਰੋ। ਟਾਈਮ ਆਊਗਾ, ਤੁਸੀਂ ਗ੍ਰੈਟੀਟਿਊਡ ਥੈਰੇਪੀ ਨੂੰ ਦੇਖੋ, ਇਹ ਵੀ ਸਾਈਕੋਲੋਜੀ ਦੀ ਇੱਕ ਥੈਰੇਪੀ ਆ ਜਿਹਦੇ ਵਿੱਚ ਤੁਸੀਂ ਆਪਣੇ ਆਪ ਦਾ ਸ਼ੁਕਰਾਨਾ ਕਰਨਾ। ਅਸੀਂ ਸ਼ੁਕਰਾਨਾ ਹੀ ਨਹੀਂ ਕਰ ਪਾਉਂਦੇ। ਆਪਣੀ ਬਾਡੀ ਰੋਜ਼ ਇੰਨੇ ਕੰਮ ਕਰਦੀ ਆ, ਕਦੀ ਰਾਤ ਨੂੰ ਸ਼ਾਬਾਸ਼ ਦਿੱਤੀ ਕਿ ਤੂੰ ਅੱਜ ਕਿੱਥੋਂ ਦਾ ਕਿੱਥੇ ਦੌੜ ਕੇ ਆ ਗਿਆ? ਜੇ ਤੂੰ ਹੀ ਆਪਣਾ ਮਨੁੱਖ ਆਪਣੀ ਸਿਫਤ ਨਹੀਂ ਕਰੂਗਾ, ਫਿਰ ਹੋਰ ਕੌਣ ਕਰੂਗਾ? ਸਭ ਤੋਂ ਪਹਿਲਾਂ ਤਾਂ ਤੁਸੀਂ ਬਲੇਮ ਗਲਤ ਹੋ ਗਿਆ ਨਾ, ਤੁਹਾਡੇ ਤੇ ਬਲੇਮ ਆ ਗਿਆ ਕਿ ਤੁਸੀਂ ਆਪ ਹੀ ਨਹੀਂ ਕਰਦੇ। ਦੂਸਰੀ ਗੱਲ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਸਰਾਹੋਗੇ, ਰੋਜ਼ ਸਵੇਰੇ ਉੱਠ ਕੇ ਉਸ ਪਰਮਾਤਮਾ ਦੇ ਅੱਗੇ ਹੱਥ ਜੋੜੋਗੇ ਕਿ ਅੱਜ ਫਿਰ ਇੱਕ ਨਵਾਂ ਦਿਨ ਦੇਖਣ ਨੂੰ ਮਿਲ ਗਿਆ। ਪਹਿਲਾਂ ਤਾਂ ਇਸ ਚੀਜ਼ ਦੇ thanks ਕਰੀਏ ਨਾ, ਅੱਗੇ ਕੀ ਕਰਨਾ ਤਾਂ ਬਾਅਦ ਚ।
ਤੁਸੀਂ ਇਹ ਵੀ ਗੱਲ ਕਹਿੰਦੇ ਆ ਵੀ ਹਰ ਰੋਜ਼ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ।
ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ, ਕਿਉਂਕਿ ਜੋ ਪਿੱਛੇ ਹੋ ਜਾਂਦਾ ਉਹਨੂੰ ਸਾਨੂੰ ਭੁੱਲਣਾ ਪੈਂਦਾ। ਠੀਕ ਹੈ ਜੀ, ਉਹ ਚੀਜ਼ਾਂ ਭੁੱਲਣੀਆਂ ਪੈਂਦੀਆਂ ਤੇ ਉਸ ਤੋਂ ਸਿੱਖਣ ਨੂੰ ਮਿਲਦਾ। ਸ਼ਾਇਦ ਉਹ ਚੀਜ਼ਾਂ ਭੁੱਲ ਨਹੀਂ ਪਾਉਂਦੀਆਂ, ਕਿਉਂਕਿ ਸਾਡੇ ਜ਼ਿੰਦਗੀ 'ਚ ਕੁਝ ਵੀ ਹੈਪਨ ਹੋਇਆ ਹੁੰਦਾ ਯਾਦ ਰਹਿ ਜਾਂਦਾ, ਉਹ ਚਾਹੇ ਚੰਗਾ ਚਾਹੇ ਮਾੜਾ। ਤੇ ਉਹ ਇੰਨੀ ਛੇਤੀ ਇਹ ਵੀ ਨਹੀਂ ਹੋ ਸਕਦਾ ਵੀ ਤੁਸੀਂ ਉਹਨੂੰ ਵਾਸ਼ ਕਰ ਦਿਓ। ਉਹਨੂੰ ਯਾਦ ਰੱਖ ਲਓ, ਪਰ ਉਹਦੇ ਵਿੱਚੋਂ ਕੁਝ ਸਿੱਖ ਕੇ ਉਹ ਉਹੋ ਜਿਹੀਆਂ ਗਲਤੀਆਂ ਦੁਬਾਰਾ ਨਹੀਂ ਕਰਨੀਆਂ, ਉਹੋ ਜਿਹੀ ਆਪਾਂ ਬਣ ਨਹੀਂ ਦੇਣਾ ਮਾਹੌਲ ਕਿ ਜਿਹਦੇ ਨਾਲ ਅੱਗੇ ਸਾਡੇ ਤੇ ਨੁਕਸਾਨ ਆਵੇ। ਇਨਸਾਨ ਉਹ ਹੁੰਦਾ, ਕਿਉਂਕਿ ਗਲਤੀ ਉਸ ਨੂੰ ਗਲਤੀ ਕਿਹਾ ਜਾਂਦਾ ਜਿਹੜਾ ਦੁਬਾਰਾ ਦੁਬਾਰਾ ਉਹਨੂੰ ਦੁਹਰਾਵੇ, ਇੱਕ ਵਾਰ ਗਲਤੀ ਨੂੰ ਗਲਤੀ
ਸੋ ਤਾਂ ਸਾਹਿਬ, ਆਖਰੀ ਸਵਾਲ ਹੈ ਮੇਰਾ, ਥੋੜਾ ਸੰਖੇਪ ਦੇ ਵਿੱਚ ਹੀ ਦੱਸਿਓ। ਭੁੱਲਣ ਦੀ ਬਹੁਤ ਵੱਡੀ ਬਿਮਾਰੀ ਹੈ ਅੱਜ। ਹਰ ਬੰਦਾ ਕਹਿੰਦਾ ਵੀ ਮੈਂ ਫਲਾਨੀ ਚੀਜ਼ ਰੱਖੀ, 2 ਮਿੰਟ ਬਾਅਦ ਭੁੱਲ ਗਿਆ, ਮੈਨੂੰ ਖੁਦ ਨੂੰ ਹੈ, ਉਹਦਾ ਕੀ ਹੱਲ ਹੈ?
ਦੇਖੋ ਜੀ, ਜਦੋਂ ਸਾਡੀ ਮੈਂਟਲ ਹੈਲਥ ਠੀਕ ਨਹੀਂ ਹੋਊਗੀ, ਹੁਣ ਤੁਸੀਂ ਤੇ ਮੈਂ ਇੱਥੇ ਬੈਠੇ ਹਾਂ, ਆਪਾਂ ਇੱਕ ਇੰਟਰਵਿਊ ਕਰ ਰਹੇ ਹਾਂ, ਰਾਈਟ? ਇਹਦੇ ਵਿੱਚ ਬੈਠੇ ਬੈਠੇ ਮੇਰਾ ਦਿਮਾਗ ਕਿਸੇ ਹੋਰ ਗੱਲਾਂ 'ਚ ਜਾ ਰਿਹਾ ਤੇ ਤੁਸੀਂ ਮੈਨੂੰ ਕੀ ਕਹਿ ਰਹੇ, ਮੈਨੂੰ ਤੁਹਾਡੀ ਗੱਲ ਦੇ ਵਿੱਚ ਧਿਆਨ ਹੀ ਨਹੀਂ ਹੋਊਗਾ ਤੇ ਮੈਨੂੰ ਉਹ ਚੀਜ਼ਾਂ ਭੁੱਲ ਜਾਣਗੀਆਂ। ਜਾਂ ਮੇਰੇ ਉੱਤੇ ਬਹੁਤ ਜ਼ਿਆਦਾ ਟੈਨਸ਼ਨ ਆ ਅੱਜ, ਕੋਈ ਪਰਿਵਾਰਕ ਲਾ ਲਓ ਜਾਂ ਕੁਝ ਵੀ ਲਾ ਲਓ, ਤਾਂ ਮੈਨੂੰ ਤੇ ਉਹ ਜ਼ਿਆਦਾ ਮੇਰੇ ਦਿਮਾਗ ਤੇ ਹੈਵੀ ਤੇ ਉਹ ਗੱਲਾਂ ਜ਼ਿਆਦਾ ਹੋ ਗਈਆਂ ਨੇ। ਤਾਂ ਜਿਹੜੀ ਚੀਜ਼ ਮੈਂ ਇੱਥੇ ਰੱਖ ਕੇ ਚਲੇ ਗਿਆ ਜਾਂ ਮੇਰਾ ਫੋਨ ਇੱਥੇ ਰੱਖ ਕੇ ਆਪਾਂ ਨਿਕਲ ਗਏ, ਤਾਂ ਮੈਨੂੰ ਤਾਂ ਯਾਦ ਹੀ ਨਹੀਂ ਮੈਂ ਕਿੱਥੇ ਰੱਖਿਆ, ਕਿਉਂਕਿ ਮੇਰਾ ਬ੍ਰੇਨ ਕਿੱਥੇ ਕੰਮ ਕਰ ਰਿਹਾ। ਬ੍ਰੇਨ ਨੂੰ ਪ੍ਰੈਜ਼ੈਂਟ 'ਚ ਲੈ ਕੇ ਆਉਣਾ, ਇਹਦੇ ਲਈ ਵੀ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸੂੰਗਾ। ਉਹਨੂੰ ਗਰਾਊਂਡ ਤਕਨੀਕ ਬੋਲੀ ਜਾਂਦੀ ਹੈ CBT ਦੇ ਵਿੱਚ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਦੋਂ ਸਾਡਾ ਮਾਈਂਡ ਬਹੁਤ ਪਾਸਟ 'ਚ ਚਲਾ ਜਾਂਦਾ, ਬਹੁਤ ਫਿਊਚਰ 'ਚ ਜਾਂਦਾ, ਸੋਚਦਾ ਰਹਿੰਦਾ, ਪੈਨਿਕ ਹੋ ਜਾਂਦੇ, ਪਜ਼ਲ ਹੋ ਜਾਂਦੇ, ਸਮਝ ਨਹੀਂ ਆਉਂਦੀ ਹੁਣ ਕੀ ਕਰੀਏ।
ਠੀਕ ਹੈ।
ਬੈਠੇ ਆ ਤੇ ਅਸੀਂ ਚੁਟਕੀ ਮਾਰ ਕੇ ਅਸੀਂ ਬੋਲਣਾ 5 4 3 2 1। ਉਸ ਤੋਂ ਬਾਅਦ ਪੁੱਠੀ ਗਿਣਤੀ ਦੇ ਵਿੱਚ ਪੰਜ ਚੀਜ਼ਾਂ ਅਸੀਂ ਆਪਣੇ ਆਲੇ ਦੁਆਲੇ ਦੇਖਾਂਗੇ ਕਿਹੜੀਆਂ ਪਈਆਂ ਨੇ। ਜਿਵੇਂ ਆਪਾਂ ਕੁਝ ਵੀ ਕਹਿ ਸਕਦੇ ਹਾਂ ਕਿ ਗੇਟ ਆ, ਫੁੱਲ ਨੇ, ਕੁਰਸੀ ਆ, ਮੇਜ਼ ਆ, ਮਤਲਬ ਪੰਜ ਚੀਜ਼ਾਂ ਅਸੀਂ ਕੋਈ ਵੀ ਕਾਊਂਟ ਕਰਤੀਆਂ। ਉਸ ਤੋਂ ਬਾਅਦ ਉਹਨਾਂ ਚਾਰ ਚੀਜ਼ਾਂ ਨੂੰ ਐਕਸਪਲੇਨ ਕਰਨਾ। ਐਕਸਪਲੇਨ ਕੀਤਾ ਜਾਊਗਾ ਕਿ ਫੁੱਲ ਆ ਜਿਹੜੇ ਉਹ ਮਤਲਬ ਸਾਨੂੰ ਕਿੰਨਾ ਇੱਕ ਸੁੰਦਰਤਾ ਤਾਂ ਦਿੰਦੇ ਹੀ ਦਿੰਦੇ, ਇਹਦੇ ਨਾਲ ਹੋਰ ਇਹਦੇ ਆਕਸੀਜਨਸ ਦਿੰਦੇ ਨੇ, ਮਤਲਬ ਹੋਰ ਸਾਡਾ ਬਿਊਟੀ ਵਧਾਉਂਦੇ ਨੇ, ਗ੍ਰੀਨਰੀ ਵਧਾਉਂਦੇ ਨੇ, ਵਾਤਾਵਰਨ ਨੂੰ ਵਧੀਆ ਰੱਖਣ 'ਚ ਫਾਇਦਾ ਦਿੰਦੇ ਨੇ, ਮਤਲਬ ਕਈ ਬਿਮਾਰੀਆਂ ਨੂੰ ਦੂਰ ਕਰਨ 'ਚ ਵੀ ਇਹ ਹੈਲਪ ਕਰਦੇ ਨੇ। ਇਹ ਚੀਜ਼ ਹੋ ਗਈ। ਦੂਸਰੀ ਚੀਜ਼ ਆਪਾਂ ਕੁਰਸੀ ਦੀ ਕੀਤੀ, ਕੁਰਸੀ ਕਾਹਦੇ ਲਈ ਯੂਜ਼ ਕੀਤੀ ਜਾਂਦੀ, ਅਸੀਂ ਬੈਠਣ ਲਈ। ਇਸ ਤਰ੍ਹਾਂ ਅਸੀਂ ਚਾਰਾਂ ਚੀਜ਼ਾਂ ਨੂੰ ਐਕਸਪਲੇਨ ਕਰਤਾ। ਉਸ ਤੋਂ ਬਾਅਦ ਅਸੀਂ ਤਿੰਨ ਆਵਾਜ਼ਾਂ ਸੁਣਾਂਗੇ, ਹੁਣ ਕਿਹੜੀਆਂ ਆ ਰਹੀਆਂ ਨੇ। ਹੁਣ ਤਿੰਨ ਆਵਾਜ਼ਾਂ ਦੀ ਮੈਂ ਗੱਲ ਕਰਾਂ ਤੇ ਮੈਨੂੰ ਜਿਹੜੀਆਂ ਤਿੰਨ ਆਵਾਜ਼ਾਂ ਉਹ ਸੁਣਾਈ ਕੋਈ ਵੀ ਇਸ ਸਮੇਂ ਦਿੱਤੀਆਂ ਜਾ ਰਹੀਆਂ ਨੇ, ਕੁਝ ਵੀ ਹੋ ਗਈ, ਉਸ ਤੋਂ ਬਾਅਦ ਦੋ ਜਿਹੜੀਆਂ ਅਸੀਂ ਸਮੈਲ ਲਵਾਂਗੇ ਕਿ ਇਸ ਸਮੇਂ ਸਮੈਲ ਕਿਹੜੀਆਂ ਆ ਰਹੀਆਂ।
ਡੌਗੀ ਦੀ ਹੋ ਗਈ ਜਾਂ ਪੰਛੀਆਂ ਦੀ ਹੋ ਗਈ ਜਾਂ ਕੋਈ ਗੱਡੀ ਲੰਘ ਰਹੀ ਹੈ।
ਆਪਾਂ ਬਾਹਰ ਬੈਠੇ ਹੋਏ ਆ ਗਾਰਡਨ ਦੇ ਵਿੱਚ, ਸਾਨੂੰ ਇੱਕ ਵੱਖਰੀ ਇਹਦੀ ਸੁਗੰਧ ਚੜ ਰਹੀ ਆ, ਠੀਕ ਹੈ। ਦੂਸਰੀ ਅਸੀਂ ਹੋ ਸਕਦਾ ਅਸੀਂ ਪਰਫਿਊਮ ਪਾਇਆ ਹੋਵੇ ਜਾਂ ਆਪਣੀ ਬਾਡੀ ਦੀ ਕੋਈ ਸਮੈਲ ਵੀ ਹੋ ਸਕਦੀ ਆ। ਉਸ ਤੋਂ ਬਾਅਦ ਅਸੀਂ ਫੇਵਰੇਟ ਡਿਸ਼ ਨੂੰ ਯਾਦ ਕਰਾਂਗੇ ਜੀ, ਜਿਹਦੇ ਵਿੱਚ ਫੇਵਰੇਟ ਡਿਸ਼ ਦੇ ਵਿੱਚ ਅਸੀਂ ਉਹਨੂੰ ਯਾਦ ਕਰਕੇ ਜਿਹਦੇ ਨਾਲ ਸਾਡੇ ਮੂੰਹ 'ਚ ਪਾਣੀ ਆ ਜਾਵੇ, ਕਿਉਂਕਿ ਹਰ ਇੱਕ ਮਨੁੱਖ ਨੂੰ ਕੋਈ ਫੇਵਰੇਟ ਡਿਸ਼ ਹੁੰਦੀ ਆ ਜਿਸ 'ਚ ਉਹਨੂੰ ਮਜ਼ਾ ਆਉਂਦਾ ਵੀ ਅੱਜ ਆਹ ਚੀਜ਼ ਮਿਲਣੀ ਚਾਹੀਦੀ ਆ। ਉਹ ਅਸੀਂ ਕਰਕੇ ਉਸ ਤੋਂ ਬਾਅਦ ਅੱਖਾਂ ਮੀਟ ਕੇ ਅਸੀਂ ਉਹਦਾ ਸਵਾਦ ਲਵਾਂਗੇ। ਇਹ ਚੀਜ਼ ਹੋ ਗਈ। ਅਸੀਂ 5 ਤੋਂ ਸ਼ੁਰੂ ਕੀਤੀ ਸੀ, 5 4 3 2 1 ਬੋਲ ਕੇ 5 ਚੀਜ਼ਾਂ ਦੇਖੀਆਂ, ਚਾਰਾਂ ਨੂੰ ਐਕਸਪਲੇਨ ਕੀਤਾ, ਤਿੰਨਾਂ ਨੂੰ ਅਸੀਂ ਆਵਾਜ਼ਾਂ ਸੁਣੀਆਂ, ਦੋ ਦੀ ਸਮੈਲ ਲਈ, ਇੱਕ ਨੂੰ ਅਸੀਂ ਫੇਵਰੇਟ ਡਿਸ਼ ਸਵਾਦਿਸ਼ਟ ਮਹਿਸੂਸ ਕੀਤਾ ਤੇ ਉਸ ਤੋਂ ਬਾਅਦ ਅਸੀਂ ਉਹਦਾ ਆਨੰਦ ਲਿਆ। ਠੀਕ ਹੈ ਜੀ। ਹੁਣ ਇਹ ਜਿੰਨਾ ਚਿਰ ਅਸੀਂ ਭਾਜੀ ਇਹ ਸਾਰੀ ਚੀਜ਼ ਕੀਤੀ ਆ, ਤੁਹਾਡਾ ਦਿਮਾਗ ਕਿਸੇ ਹੋਰ ਚੀਜ਼ 'ਚ ਗਿਆ ਤੁਸੀਂ ਸਿਰਫ ਇਹਨਾਂ ਚੀਜ਼ਾਂ 'ਚ ਪੈ ਗਏ ਕਿ 5 4 3 2 1, ਪਹਿਲਾਂ ਤੁਸੀਂ ਪੰਜਾਂ ਚੀਜ਼ਾਂ ਨੂੰ ਦੇਖਿਆ, ਫਿਰ ਉਹਨੂੰ ਐਕਸਪਲੇਨ ਕਰਨ ਪੈ ਗਏ, ਫਿਰ ਆਵਾਜ਼ਾਂ ਸੁਣ, ਇਹ ਤੁਸੀਂ ਪ੍ਰੈਜ਼ੈਂਟ 'ਚ ਲੈਣ ਦਾ ਮਾਈਂਡ।
ਨਹੀਂ ਗਿਆ।
ਉਦੋਂ ਐਂਜ਼ਾਈਟੀ 'ਚ ਵੀ ਇਹ ਚੀਜ਼ ਬਹੁਤ ਕੰਮ ਕਰਦੀ ਆ। ਜਦੋਂ ਅਸੀਂ ਆਪਣਾ ਧਿਆਨ ਇੱਧਰ ਉੱਧਰ ਲੈ ਕੇ ਜਾਣਾ ਹੁੰਦਾ, ਪਰ ਉਦੋਂ ਜਾਂਦਾ ਨਹੀਂ, ਕਿਉਂਕਿ ਸਾਨੂੰ ਇਹ ਹੁੰਦਾ ਕਿ ਸਾਡੀ ਧੜਕਣ ਬਹੁਤ ਤੇਜ਼ ਹੋ ਗਈ, ਸਾਨੂੰ ਕੁਝ ਹੋਣ ਲੱਗਾ, ਸਾਰਾ ਧਿਆਨ ਕਿੱਥੇ ਲੱਗਾ? ਬਾਡੀ ਦੇ ਉੱਤੇ। ਆਪਾਂ ਬਾਡੀ ਤੋਂ ਕਿਵੇਂ ਹਟਾ ਕੇ ਪ੍ਰੈਜ਼ੈਂਟ 'ਚ ਲਿਆ ਸਕਦੇ? ਆਲੇ ਦੁਆਲੇ ਦੇਖਾਂਗੇ ਅਸੀਂ ਹੈ ਕਿੱਥੇ ਬੈਠੇ। ਜਦੋਂ ਤੁਸੀਂ ਇਹਨਾਂ ਚੀਜ਼ਾਂ ਤੇ ਧਿਆਨ ਦਿਓਗੇ ਤਾਂ ਵੀਰ ਜੀ ਇਹ ਬਾਰ-ਬਾਰ ਤਕਨੀਕ ਕਰੋਗੇ ਨਾ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ, ਤਾਂ ਤੁਹਾਡਾ ਮਾਈਂਡ ਪਾਸਟ ਚੋਂ ਨਿਕਲ ਕੇ, ਫਿਊਚਰ ਚੋਂ ਨਿਕਲ ਕੇ ਪ੍ਰੈਜ਼ੈਂਟ 'ਚ ਰਹਿਣਾ ਸਿੱਖੂਗਾ। ਜਦੋਂ ਪ੍ਰੈਜ਼ੈਂਟ 'ਚ ਆ ਗਏ, ਫਿਰ ਤੁਹਾਨੂੰ ਭੁੱਲਣ ਦੀ ਬਿਮਾਰੀ ਜਿਹੜੀ ਆ ਉਹ ਘੱਟ ਹੋ ਜਾਣੀ ਆ।
ਠੀਕ ਹੈ।
ਕਿਉਂਕਿ ਅਸੀਂ ਪਜ਼ਲ ਹੋ ਜਾਂਦੇ ਆ, ਜਿਹਦੇ ਕਰਕੇ ਅਸੀਂ ਭੁੱਲੀ ਜਾਂਦੇ, ਸਾਡਾ ਦਿਮਾਗ ਹੀ ਪ੍ਰੈਜ਼ੈਂਟ 'ਚ ਨਹੀਂ ਹੈਗਾ।
ਬਿਲਕੁਲ ਬਿਲਕੁਲ। ਤਾਂ ਸਹੋਤਾ ਸਾਹਿਬ, ਬੜੀਆਂ ਚੰਗੀਆਂ ਗੱਲਾਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਚਰਚਾ ਜ਼ਰੂਰ ਕਰੀਏ। ਤੁਹਾਡਾ ਸਮਾਂ ਦਿੱਤਾ, ਤੁਸੀਂ ਗੱਲਬਾਤ ਕੀਤੀ।
ਜ਼ਰੂਰ ਭਾਜੀ।
ਬੜੇ ਚੰਗੇ ਮੈਥਡਸ ਮੈਨੂੰ ਲੱਗਦਾ ਬੜੇ ਸਧਾਰਨ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਹਰਜੋਤ ਸਿੰਘ ਸਹੋਤਾ ਨੇ, ਸਾਈਕੋਲੋਜਿਸਟ ਨੇ, ਔਰ ਮੈਨੂੰ ਲੱਗਦਾ ਵੀ ਬੜੇ ਠੇਠ ਪੰਜਾਬੀ ਭਾਸ਼ਾ ਦੇ ਵਿੱਚ ਔਰ ਬੜੇ ਸਰਲ ਸ਼ਬਦਾਂ ਦੇ ਵਿੱਚ ਕੋਸ਼ਿਸ਼ ਕੀਤੀ ਆ ਤੁਹਾਨੂੰ, ਮੈਨੂੰ, ਸਾਨੂੰ ਸਾਰਿਆਂ ਨੂੰ ਡਿਪਰੈਸ਼ਨ ਚੋਂ ਕੱਢਣ ਦੀ, ਮੁਸੀਬਤਾਂ ਚੋਂ ਕੱਢਣ ਦੀ, ਡਰ ਸਾਡਾ ਖਤਮ ਕਰਨ ਦੀ, ਔਰ ਇੱਥੋਂ ਤੱਕ ਕਿ ਸਾਨੂੰ ਵੱਡੇ ਰੋਗ ਲੱਗਣ ਤੋਂ ਪਹਿਲਾਂ ਜੇਕਰ ਆਪਾਂ ਇਹ ਜਿਹੜੀਆਂ ਫਿਜ਼ੀਕਲੀ ਜਾਂ ਮੈਂਟਲੀ ਐਕਸਰਸਾਈਜ਼ਸ ਕਰੀਏ ਤਾਂ ਸਾਡੀ ਜ਼ਿੰਦਗੀ ਹੋਰ ਸੁਖਾਲੀ ਤੇ ਚੰਗੀ ਤੇ ਬਿਹਤਰ ਹੋ ਸਕਦੀ ਹੈ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।